ਸਾਰੀਓਗਾ ਪੱਤਰਕਾਰ ਦੋਸਤੋ ਸਭ ਤੋਂ ਪਹਿਲਾਂ ਤਾਂ ਤੁਸੀਂ ਜਿਹੜੇ ਸਾਰੇ ਪੱਤਰਕਾਰ ਭਾਈਚਾਰਾ ਸਾਡੇ ਨਾਲ ਇਸ ਵੇਲੇ ਦੁੱਖ ਦੇ ਸਮੇਂ ਦੇ ਵਿੱਚ ਦਿਨ ਰਾਤ ਖੜੇ ਹੋ ਸਾਰਿਆਂ ਦੇ ਸੀ ਤੇ ਦਿਲੋਂ ਦੋਨੋਂ ਫਰਮਾਂ ਵੱਲੋਂ ਧੰਨਵਾਦ ਕਰਦੇ ਹਾਂ ਤੇ ਸ਼ੁਕਰਗੁਜ਼ਾਰ ਹਾਂ ਦੇਖੋ ਦੋਸਤੋ ਗੱਲ ਇਹ ਹੈ ਤੁਹਾਨੂੰ ਸਾਰਿਆਂ ਨੂੰ ਸਾਡੇ ਨਾਲੋਂ ਵੱਧ ਪਤਾ ਹੈ ਗਰਾਊਂਡ ਜ਼ੀਰੋ ਦਾ ਸਾਰਾ ਪਤਾ ਹੈ ਇਤਕੇ ਇਸ ਤਰੀਕੇ ਦੇ ਨਾਲ ਮੋਰਚੇ ਦੇ ਵਿੱਚ ਗੁੰਡਾਗਰਦੀ ਹੋ ਰਹੀ ਹੈ ਕਿਸ ਤਰੀਕੇ ਦੇ ਨਾਲ ਅਗਲੇ ਪਾਸਿਓਂ ਆ ਕੇ ਸਾਡੇ ਨੌਜਵਾਨਾਂ ਦਾ ਸ਼ਰੀਆਮ ਕਤਲਿਆਮ ਕੀਤਾ ਜਾ ਰਿਹਾ ਹੈ ਔਰ ਇਦੋਂ ਵੀ ਗਾਹਾਂ ਟੱਪ ਕੇ ਜੇ ਇਹ ਕਹੀਏ ਕਿ ਟਰੈਕਟਰ ਭੰਨੇ ਗਏ ਇੱਥੋਂ ਸਾਡੇ 5 ਨੌਜਵਾਨਾਂ ਨੂੰ ਗੁੰਡਾਗਰਦੀ ਕਰਕੇ ਚੱਕ ਕੇ ਲੈ ਕੇ ਗਏ ਨੇ ਔਰ ਇੱਕ ਸਾਡਾ ਨੌਜਵਾਨ ਬੜਾ ਪਿਆਰਾ ਮਾਪਿਆਂ ਦਾ ਸ਼ੁਭ ਕਰਨ ਸ਼ਹੀਦ ਹੋਇਆ ਗੋਲੀ ਮਾਰ ਕੇ ਸ਼ਹੀਦ ਕੀਤਾ ਉਹ ਸਾਡਾ ਪੂਰੇ ਦੇਸ਼ ਦੀ ਕਿਸਾਨ ਜਮਾਤ ਦਾ ਸ਼ਹੀਦ ਹੈ ਅਸੀਂ ਪਹਿਲਾਂ ਵੀ ਐਲਾਨ ਕਰ ਚੁੱਕੇ ਹਾਂ ਤੇ ਫਿਰ ਐਲਾਨ ਕਰਦੇ ਹਾਂ ਹੁਣ ਸਵਾਲ ਇਹ ਹੈ ਕਿ ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੇ ਟਵੀਟ ਕਰਤਾ ਕਹਿੰਦੇ ਬਈ ਕਿਸਾਨ ਅੰਦੋਲਨ ਦੇ ਸ਼ਹੀਦ ਸੁਭਕਰਨ ਨੂੰ ਅਸੀਂ 1 ਕਰੋੜ ਰੁਪਏ ਦੀ ਆਰਥਿਕ ਸਹਾਇਤਾ ਦਿੰਨੇ ਆ। ਉਹਨਾਂ ਦੀ ਭੈਣ ਨੂੰ ਨੌਕਰੀ ਐਲਾਨ ਕਰਦੇ ਆ। ਤੇ ਜਿਹੜੀ ਵੱਡੀ ਗੱਲ ਹੈ ਕਿ ਉਹਨਾਂ ਦੇ ਦੋਸ਼ੀਆਂ ਦੇ ਖਿਲਾਫ ਜਿਹੜੀ ਕਾਰਵਾਈ ਦੀ ਗੱਲ ਹੈ ਇੱਥੇ ਆ ਕੇ ਗੱਲ ਆਉਂਦੀ ਹੈ। ਟਵੀਟ ਵੇਖਣ ਨੂੰ ਲੱਗਦਾ ਵੀ ਬਹੁਤ ਕੁਝ ਕਹਿਤਾ। ਮਾਨਯੋਗ ਮੁੱਖ ਮੰਤਰੀ ਜੀ ਨੇ ਬਹੁਤ ਕੁਝ ਕਿਹਾ ਲੇਕਿਨ ਅਮਲ ਦੇ ਵਿੱਚ ਕੀ ਨਿਕਲ ਰਿਹਾ ਹੈ ਅਮਲ ਚੁੜੇ ਨਿਕਲ ਰਿਹਾ ਹੈ ਕਿ ਅਧਿਕਾਰੀਆਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਅਸੀਂ ਹਰਿਆਣਾ ਪੁਲਿਸ ਦੀ ਗੁੰਡਾਗਰਦੀ ਦੇ ਖਿਲਾਫ ਕਾਰਵਾਈ ਨਹੀਂ ਕਰ ਸਕਦੇ ਇਹਦਾ ਮਤਲਬ ਜੇ ਤੁਸੀਂ ਹਰਿਆਣਾ ਪੁਲਿਸ ਦੀ ਗੁੰਡਾਗਰਦੀ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰ ਸਕਦੇ ਤੇ ਸ਼ਹੀਦ ਕਹਾ ਦਾ ਮੰਨਦੇ ਹੋ ਸਾਡੇ ਨੂੰ ਸ਼ਹੀਦੀ ਦਰਜਾ ਕਿਸ ਗੱਲ ਦਾ ਉਹ ਇਸ ਕਰਕੇ ਸਾਡੀ ਪਰਜੋਰ ਮੰਗ ਹੈ ਪਹਿਲਾਂ ਵੀ ਰਹੀ ਹੈ ਕਿ ਸਾਡੇ ਕਿਸਾਨ ਅੰਦੋਲਨ ਦਾ ਇਹ ਸ਼ਹੀਦ ਹੈ ਸਰਕਾਰ ਇਹਨੂੰ ਸ਼ਹੀਦ ਦਾ ਦਰਜਾ ਦੇਵੇ ਸ਼ਹੀਦਾਂ ਵਾਲੀਆਂ ਸਾਰੀਆਂ ਸਹੂਲਤਾਂ ਦੇਵੇ ਨਾਲ ਅਗਲੀ ਗੱਲ ਅਸੀਂ ਕੱਲ ਵੀ ਪੀਸੀ ਤੇ ਸੱਜ ਕੀਤਾ ਤੁਹਾਡੇ ਸਾਹਮਣੇ ਸਪੈਕਟ ਕੀਤਾ ਸੀ ਕਿ ਇਸ ਸਾਰੇ ਘਟਨਾ ਕਰਮ ਨੂੰ ਜੋੜ ਕੇ ਜੋ ਮੁਕਦਮਾ ਦਰਜ ਬੰਦਾ ਹੈ ਕਰਨਾ ਹਰਿਆਣੇ ਦੀ ਉਹਨਾਂ ਅਧਿਕਾਰੀਆਂ ਦੇ ਖਿਲਾਫ ਹਰਿਆਣਾ ਦੇ ਗ੍ਰਹਿ ਮੰਤਰਾਲੇ ਦੇ ਖਿਲਾਫ ਇਹ ਮੁਕੱਦਮਾ ਦਰਜ ਕਰਨਾ ਬਣਦਾ ਹੈ ਕਿਉਂ ਪੰਜਾਬ ਸਰਕਾਰ ਇਹ ਤੋਂ ਭੱਜ ਰਹੀ ਹੈ ਕਿਹੜੀ ਗੱਲ ਤੋਂ ਮਤਲਬ ਪੰਜਾਬ ਦੇ ਇੱਕ ਪਾਸੇ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਇਹ ਕਹਿੰਦੇ ਨੇ ਕਿ ਮੈਂ ਪੰਜਾਬੀ ਆ ਮੈਂ ਪੰਜਾਬ ਦਾ ਹਾਂ ਮੈਂ ਪੰਜਾਬ ਦੇ ਨਾਲ ਖੜਾ ਜੀਓ ਪੰਜਾਬ ਦੇ ਨਾਲ ਖੜੇ ਨੇ ਤਾਂ ਅੱਜ ਉਹਨਾਂ ਦਾ ਫਰਜ਼ ਬਣਦਾ ਹੈ ਕਿ ਤੇਰੇ ਪੰਜਾਬ ਦਾ ਪੁੱਤ ਮਾਰਿਆ ਗਿਆ ਤੇਰੇ ਪੰਜਾਬ ਦੇ ਦੰਦ ਸੌਦੇ ਦੇ ਕਰੀਬ ਜ਼ਖਮੀ ਕੀਤੇ ਗਏ ਨੇ ਔਰ ਤੇਰੇ ਪੰਜਾਬ ਦੇ ਇੱਧਰ ਆ ਕੇ ਸਾਡੇ ਗੁੰਡਾਗਰਦੀ ਕੀਤੀ ਗਈ ਆ ਆ ਕੇ ਟਰੈਕਟਰ ਤੋੜੇ ਗਏ ਨੇ ਤੇ ਫਿਰ ਸਾਡੀ ਪੰਜਾਬ ਸਰਕਾਰ ਸਾਡੀ ਪ੍ਰੋਟੈਕਸ਼ਨ ਆ ਕਰਦੀ ਹੈ ਇਸ ਕਰਕੇ ਸਾਨੂੰ ਇਸ ਗੱਲ ਦਾ ਸਖਤ ਰੋਸ ਹੈ ਜਿਹੜਾ ਸਰਕਾਰ ਨੇ ਕੀਤਾ ਇਸ ਅਸਤੀਮ ਮੰਦਿਆਂ ਕਿ ਜੋ ਸਾਡੇ ਸ਼ਹੀਦ ਨੂੰ ਸਾਡੇ ਇਸ ਮੋਰਚੇ ਨੂੰ ਜੋ ਚਾਹੀਦਾ ਸੀ ਉਹ ਤੋਂ ਬਹੁਤ ਪਿੱਛੇ ਆ ਸਰਕਾਰ ਅਸੀਂ ਹਜੇ ਵੀ ਸਰਕਾਰ ਤੋਂ ਉਮੀਦ ਕਰਦੇ ਹਾਂ ਸਰਕਾਰ ਕਰੇ ਕਿ ਉਹਨਾਂ ਦੇ ਖਿਲਾਫ ਮੁਕੱਦਮਾ ਬਾਈ ਨੇਮ ਕਰਨਾ ਬਣਦਾ ਹੈ ਜਿੱਥੋਂ ਗੋਲੀ ਚੱਲੀ ਹੈ ਕਿਸੇ ਦੇ ਤਾਂ ਹੁਕਮ ਹੋਏ ਹੋਣਗੇ ਗੋਲੀ ਚਲਾਉਣ ਦੇ ਲਈ ਕਿਸੇ ਦੇ ਤਾਂ ਆਦੇਸ਼ ਹੋਏ ਹੋਣਗੇ ਗੋਲੀ ਚਲਾਉਣ ਦੇ ਲਈ ਉਹਨਾਂ ਦੇ ਗ੍ਰਹਿ ਮੰਤਰਾਲੇ ਤੋਂ ਆਦੇਸ਼ ਹੋਏ ਹੋਣਗੇ ਗੋਲੀ ਚਲਾਉਣ ਦੇ ਲਈ ਕੀ ਜੇਕਰ ਸਾਰੀਆਂ ਗੱਲਾਂ ਨੂੰ ਵੇਖੀਏ ਕਿੰਨੀ ਗੁੰਡਾਗਰਦੀ ਹੋਈ ਹੈ ਟਰੈਕਟਰ ਭੰਨਣ ਦੇ ਸਮੇਂ ਦੇ ਉੱਤੇ ਤੁਸੀਂ ਸਾਰਿਆਂ ਨੇ ਵੀਡੀਓ ਤੁਹਾਡੇ ਕੋਲੇ ਪਹੁੰਚੀਆਂ ਹਨ ਸਾਡੇ ਨਾਲੋਂ ਵੱਧ ਸਾਰੇ ਦਾ ਸਾਰਾ ਮੋਰਚਾ ਤੁਸੀਂ ਰਿਕਾਰਡ ਕੀਤਾ ਸੋ ਇਸ ਕਰਕੇ ਅਸੀਂ ਸਮਝਦੇ ਹਾਂ ਕਿ ਇਹ ਜੋ ਬੰਦਾ ਸੀ ਸਾਡੇ ਮੋਰਚੇ ਨਾਲ ਹਜੇ ਇਨਸਾਫ ਨਹੀਂ ਹੋਇਆ ਸੋ ਇਸ ਲਈ ਸਾਡੀ ਮੰਗ ਉੱਥੇ ਜਿਉਂਦੀ ਖੜੀ ਹੈ ਸਾਡਾ ਇਸ ਤਰੀਕੇ ਦਾ ਕਿਸੇ ਤਰ੍ਹਾਂ ਦਾ ਕੋਈ ਸਰਕਾਰ ਦੇ ਕੋਲ ਪਹਿਲੀ ਤਾਂ ਗੱਲ ਆ ਕਿ ਸਾਡਾ ਹਰਿਆਣਾ ਗਵਰਨਮੈਂਟ ਨਾਲ ਕੇਂਦਰ ਗਵਰਨਮੈਂਟ ਨਾਲ ਲੜਾਈ ਹੈ ਪੰਜਾਬ ਗਵਰਨਮੈਂਟ ਨੇ ਸਾਡੇ ਨੌਜਵਾਨ ਦੇ ਪਰਿਵਾਰ ਨੂੰ ਮਦਦ ਕਰਨ ਦੀ ਗੱਲ ਕੀਤੀ ਹੈ ਗੱਲ ਵੱਖਰੀ ਆ ਲੇਕਿਨ ਜਿੰਨੀ ਦੇਰ